ਪਾਇਸੀ, ਮਾਣਸ ਕਿਆ ਵਿਚਾਰਾ ਤ੍ਰਹਿ ਲੋਕ ਸੁਣਾਇਸੀ, ਨਾਨਕ ਆਪ ਨਿਹਾਲ ਸਭ ਤੁਮ ਤਾਰਸੀ। ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਗੁਰੂ ਨਾਨਕ ਦੇਵ ਜੀ ਦਾ ਸੂਹੀ ਰਾਗ ਜਿਹੜਾ ਸ਼ਬਦ ਹੈ, ਉਹਦੇ ਤੇ ਪੂਰਾ ਉਤਰਦਾ ਹੈ। ਚੱਲਿਆ ਪਤ ਸਿਉ, ਉਹ ਇੱਜ਼ਤ ਨਾਲ ਗਿਆ। ਚੱਲਿਆ ਪਤ ਸਿਉ ਜਨਮ ਸਵਾਰ ਕੇ ਗਿਆ, ਵਾਜਾ ਪਾਇਸੀ। ਅੱਜ ਜਿਸ ਤਰ੍ਹਾਂ ਸਾਰੇ ਦੁਨੀਆ ਦੇ ਸਾਰੇ ਗੁਰਦੁਆਰਿਆਂ 'ਚ, ਸਾਰੇ ਗੁਰੂ ਘਰਾਂ 'ਚ ਉਹਦੇ ਬਾਜੇ ਵੱਜ ਰਹੇ, ਹਰ ਇੱਕ ਅੱਖ ਜਿਹੜੀ ਆ ਉਹ ਨਾਮ ਹੋ ਰਹੀ ਹੈ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਪਾਇਸੀ, ਮਾਣਸ ਕਿਆ ਵਿਚਾਰਾ। ਇਹ ਤਾਂ ਅਸੀਂ ਇੱਥੇ ਸੁਣਦੇ ਹਾਂ ਨਾ, ਗੁਰੂ ਮਹਾਰਾਜ ਕਹਿੰਦੇ ਤ੍ਰਹਿ ਲੋਕ ਸੁਣਾਇਸੀ, ਨਾਨਕ ਆਪ ਨਿਹਾਲ, ਉਹ ਆਪ ਤਾਂ ਨਿਹਾਲ ਹੋ ਕੇ ਗਿਆ ਹੀ ਹੈ। ਜਿਸ ਤਰ੍ਹਾਂ ਪਰਿਵਾਰ ਨੂੰ, ਸਰਦਾਰ ਮੰਗਲ ਸਿੰਘ ਦੇ ਪਰਿਵਾਰ ਨੂੰ, ਹੋਰ ਪਰਿਵਾਰ ਜਿਹੜੇ ਉਹਦੇ ਰਿਸ਼ਤੇ ਸੰਬੰਧੀ ਜਿਹੜੇ ਚੰਡੀਗੜ੍ਹ ਬੈਠੇ ਸੀ, ਉਹਨਾਂ ਨੂੰ ਵੀ ਆਨਰ ਕੀਤਾ ਉਧਰ ਅਕਾਲ ਤਖਤ ਤੋਂ। ਸੋ ਸਾਰਿਆਂ ਨੂੰ ਮਾਣ ਸਨਮਾਨ ਕੌਮ ਦੇ ਰਹੀ ਹੈ। ਤਾਂ ਇਹ ਉਸ ਸਿੰਘ ਦੀ ਕਮੀ, ਉਹਦੀ ਯਾਦ 'ਚ ਬੈਠੇ ਆਪਾਂ। ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਨਮ ਸਵਾਰ ਕੇ ਜਿਹੜਾ ਜਾਂਦਾ, ਜਿਸ ਦਾ ਉਹ ਰਾਣਾ ਰਣ ਰੂਤੋ ਨਰ ਨੇਹੀ ਕਰੇ, ਨਾ ਨਿਵੈ ਨਾ ਫੁਨ ਸੰਚਰੈ। ਰਾਣਾ ਰਾਣੇ ਚ ਕਬੀਰ ਜੀ ਦੀ ਬਾਣੀ ਕਬੀਰ ਦਾ ਹੈ, ਰਣ ਰਾਤਾ ਨਰ ਨੇਹੀ ਕਰੇ। ਜਿਹੜਾ ਰਣ ਚ ਆ ਗਿਆ ਨਾ, ਉਹ ਫਿਰ ਦ੍ਰਿੜਤਾ ਦਿਖਾਵੇ, ਪ੍ਰੈਸ਼ਰ ਬਣਾ ਕੇ ਰੱਖੇ, ਕਬੀਰ ਜੀ ਕਹਿੰਦੇ ਆ। ਨਾ ਨਿਵੈ, ਨਿਵੇ ਨਾ, ਫਿਰ ਸਿਰ ਨਾ ਝੁਕਾਵੇ। ਇਹਨਾਂ ਦੇ ਸਾਥੀਆਂ ਨੇ ਬਹੁਤ ਸਿਰ ਝੁਕਾਏ। ਅੱਜ ਵੀ ਮੈਂ ਇੱਕ ਦਾ ਸੁਣ ਕੇ ਆਇਆ, ਕਦੀ ਕਹਿਣ ਲੱਗ ਪੈਂਦੇ ਗਲਤੀ ਹੋ ਗਈ, ਉਦੋਂ ਏਦਾਂ ਨਹੀਂ ਕਰਨਾ ਸੀ। ਨਾ ਨਿਵੇ ਨਾ ਫੁਨ ਸੰਚਰੈ, ਫਿਰ ਉਹ ਤੇ ਰੀਥਿੰਕਿੰਗ ਨਾ ਕਰੇ, ਪਿੱਛੇ ਨਾ ਮੁੜੇ। ਉਹ ਦ੍ਰਿੜਤਾ ਗਜਿੰਦਰ ਸਿੰਘ ਦੇ ਅੰਦਰ ਆਈ। ਆਇਆ ਸਫਲ ਤਾਹੂ ਕਾ ਗਣੇ। ਗਜਿੰਦਰ ਸਿੰਘ ਦਾ ਆਉਣਾ ਜਿਹੜਾ ਇਸ ਦੁਨੀਆ ਤੇ ਸੀ। ਔਰ ਉਹਦੀ ਜਦੋਂ ਇਹਨਾਂ ਦੀ ਗੱਲ ਕਰਦੇ ਹਾਂ ਭਾਈ ਸਾਹਿਬ ਦੀ, ਅਸੀਂ ਕਹਿੰਦੇ ਉੱਨੀ ਸੌ ਅਠੱਤਰ ਚ ਪਰਚੇ ਸਿੱਟੇ ਗਏ ਤਾਂ, ਪਰ ਉਹ ਜਿਹੜਾ ਆਪ ਉਹਨਾਂ ਦੀ ਜਿਹੜੀ ਜਵਾਨੀ, ਮੈਂ ਲੜਨ ਦੀ ਜਾਚ ਮਾਂ ਦੇ ਪੇਟ ਵਿੱਚੋਂ ਸਿੱਖੀ ਹੈ, ਮੇਰੇ ਬੋਲ ਕਲਮ ਜਾਂ ਤਲਵਾਰ ਧਾਰ ਅੱਧ ਤਿੱਖੀ ਹੈ। ਮਾਂ ਦੇ ਪੇਟ ਚੋਂ ਸਿੱਖ ਕੇ ਆਇਆ ਸੀ, ਪੰਜ ਸਾਲ ਦਾ ਸੀ ਜਿਸ ਦਿਨ ਉਹਦੀ ਮਾਂ ਨੇ ਪੰਜਾਬੀ ਸੂਬੇ ਲਈ, ਜਜ਼ਬਾਤੀ ਹੋ ਜਾਂਦਾ, ਤੇਰੀ ਪ੍ਰੋਬਲਮ ਹੈ। ਪੰਜ ਸਾਲ ਦਾ ਸੀ ਜਿਸ ਦਿਨ ਉਹਦੀ ਮਾਂ ਨੇ ਗ੍ਰਿਫਤਾਰੀ ਦੇ ਦਿੱਤੀ। ਕਹਿੰਦੇ ਮੈਂ ਬਹੁਤ ਪਿੱਛੇ ਰੋਂਦਾ ਦੌੜਦਾ ਗਿਆ, ਮਾਂ ਨੇ ਮੁੜ ਕੇ ਨਹੀਂ ਦੇਖਿਆ। ਇਹ ਉਹਦਾ ਪਹਿਲਾ ਲੈਸਨ ਸੀ ਬਚਪਨ ਚ। ਔਰ ਜਿਸ ਦਿਨ ਅੱਜ ਵੀ ਮੈਂ ਇੱਕ ਸੁਣ ਕੇ ਆਇਆ, ਮੈਂ ਨਹੀਂ ਕਹਿਣਾ ਉਹਨਾਂ ਸਾਥੀਆਂ, ਕਹਿੰਦਾ ਉਹ ਇੱਕ ਗਲਤੀ ਸੀ। ਜਿਸ ਦਿਨ ਹੋਰ ਵੀ ਸਾਡੇ ਬਹੁਤ ਲੀਡਰ ਅੰਦਰ ਚਲੇ ਜਾਂਦੇ ਆ, ਨਹੀਂ ਜੀ ਅਸੀਂ ਤਾਂ ਕੋਲ ਕੋਲ ਪੇਰੈਂਟਸ ਗੱਲ ਕਰਦੇ ਆ। ਇੰਡੀਅਨ ਐਕਸਪ੍ਰੈਸ ਵਾਲਾ ਮਾਤਾ ਕੋਲ ਗਿਆ, ਕਹਿੰਦਾ ਤੁਹਾਨੂੰ ਪਤਾ ਤੁਹਾਡੇ ਪੁੱਤਰ ਨੇ ਜਹਾਜ਼ ਅਗਵਾ ਕਰ ਗਿਆ। ਉਹ ਕਹਿੰਦੀ ਮੈਂ ਉਹਨੂੰ ਜਨਮ ਹੀ ਇਸ ਕੰਮ ਲਈ ਦਿੱਤਾ ਸੀ। ਉਹ ਹੈ ਮਾਂ, ਉਹਦਾ ਪੁੱਤ ਸੀ ਉਹ। ਔਰ
ਸੋ ਨਿਹਾਲ।
ਔਰ ਬਹੁਤ ਲੀਡਰ ਹੈ ਜਿਹੜੇ ਭਾਈ ਸਾਹਿਬ ਨੂੰ ਬਹੁਤ ਆਫਰ ਹੋਏ, ਤੁਸੀਂ ਚੋਣਾਂ ਲੜ ਲਓ, ਆਹ ਕਰ ਲਓ, ਤੁਸੀਂ ਵਾਪਸ ਆ ਜਾਓ। ਟੌਹੜਾ ਸਾਹਿਬ ਨੇ ਕਿਹਾ ਪਟਿਆਲੇ ਦੀ ਸੀਟ ਤੁਹਾਡੇ ਲਈ ਰਿਜ਼ਰਵ ਹੈ, ਜਿੱਤ ਵੀ ਯਕੀਨੀ ਹੈ। ਕਹਿੰਦੇ ਨਹੀਂ। ਔਰ ਬਹੁਤ ਇੱਕ ਭਾਈ ਸਾਹਿਬ ਨੇ ਇਹਦਾ ਜਵਾਬ ਕੀ ਦਿੱਤਾ? ਸੂਰਜ ਦੀ ਕਿਰਨ ਦੀ ਪਹਿਲੀ ਝਲਕ ਪੈਂਦੇ ਹੀ ਉਹ ਲੋਕ ਹੋਰ ਨੇ। ਕਹਿੰਦੇ ਉਹ ਹੋਰ ਹੁੰਦੇ ਜਿਹੜੇ ਸੂਰਜ ਦੀ ਕਿਰਨ ਦੀ ਝਲਕ ਪੈਂਦੇ ਹੀ ਪਾਣੀ ਦੇ ਲੋਟੇ ਲੈ ਕੇ ਦੌੜਦੇ ਨੇ। ਜਦੋਂ ਬੀਜੇਪੀ ਚੜ੍ਹ ਗਈ, ਉਹਦੇ 'ਚ ਸ਼ਾਮਲ ਹੋ ਗਏ, ਉਹ ਆ ਗਿਆ, ਉਹਦੇ 'ਚ ਸ਼ਾਮਲ ਹੋ ਗਏ, ਉਹ ਪਾਣੀ ਦੇ ਲੋਟੇ ਲੈ ਕੇ ਦੌੜਦੇ। ਉਹ ਲੋਕ ਹੋਰ ਨੇ ਜਿਹੜੇ ਸੂਰਜ ਦੀ ਕਿਰਨ ਦੀ ਝਲਕ ਪੈਂਦੇ ਹੀ ਦੌੜਦੇ ਨੇ ਪਾਣੀ ਦੇ ਲੋਟੇ ਤੇ ਕਾਮਨਾ ਕਰਦੇ ਨੇ ਕਿਸੇ ਸੁੱਖ ਦੀ। ਅੱਗੇ ਆਪਣੇ ਬਾਰੇ ਕੀ ਕਹਿੰਦੇ ਆ? ਅਸੀਂ ਉਹ ਧੁਰੇ ਹਾਂ ਜੋ ਆਪਣੀ ਜਗ੍ਹਾ ਤੋਂ ਹਿੱਲੇ ਨਹੀਂ। ਕਿਸੇ ਸੂਰਜ ਦੀ ਮਰਜ਼ੀ ਹੈ ਗੇੜੇ ਕੱਢ ਸਕਦਾ ਹੈ। ਉਸ ਗਜਿੰਦਰ ਸਿੰਘ ਦੀਆਂ ਗੱਲਾਂ ਐਵੇਂ ਨਹੀਂ ਹੋ ਰਹੀਆਂ। ਉਹ ਧੁਰਾ ਆ, ਕਹਿੰਦਾ ਸੂਰਜ ਨੇ ਮੇਰੇ ਗੇੜੇ ਕੱਢਣੇ ਤੇ ਕੱਢ ਲਏ, ਮੈਂ ਇਹਨਾਂ ਦੇ ਪਿੱਛੇ ਪੂਛ ਹਿਲਾਉਣ ਵਾਲਿਆਂ ਚੋਂ ਨਹੀਂ। ਨਹੀਂ ਤਾਂ ਅਸੀਂ ਜ਼ਮੀਨ ਵੇਚਦੇ ਰੋਜ਼ ਦੇਖਦੇ ਹਾਂ, ਬੂਟਾ ਸਿੰਘ, ਜਰਨੈਲ ਸਿੰਘ, ਸਿੱਖ ਸਿੰਘ, ਕਿਰ ਸਿੰਘ, ਪਤਾ ਨਹੀਂ ਕੀ ਕੀ ਕਿੰਨੇ ਹੋ ਗਏ ਆ, ਰੋਜ਼ ਲੋਟੇ ਲੈ ਕੇ ਦੌੜੇ ਰਹਿੰਦੇ ਆ ਲੀਡਰਾਂ ਦੇ ਪਿੱਛੇ। ਉਹਨਾਂ ਤੁਸੀਂ ਆਪਣੇ ਅਸਲੀ ਲੀਡਰ ਦੀ ਮਹਿਬੂਬ ਦੀ ਵੈਸੇ ਕੌਮ ਨੇ ਪਛਾਣ ਕੀਤੀ ਹੈ, ਪਰ ਜੇ ਉਹਦੇ ਹੁਣ ਬਹੁਤ ਲੋਕ ਮਿਲਦੇ ਨੇ ਸਾਨੂੰ। ਅਸੀਂ ਗਜਿੰਦਰ ਸਿੰਘ ਨਾਲ ਰਹੇ, ਗਜਿੰਦਰ ਸਿੰਘ ਸਾਡੇ ਪਿੰਡ ਆਉਂਦੇ ਹੁੰਦੇ ਸੀ, ਇੱਥੇ ਤੱਕ ਪਤਾ ਨਹੀਂ ਕਿੰਨੇ ਫੋਨ ਆਉਂਦੇ ਆ, ਪਰ ਜਿਹੜੇ ਜਿਉਂਦੇ ਆ, ਜਿਹੜੇ ਜੱਗ ਦੇ ਪੰਜਾਬ 'ਚ, ਉਹਨਾਂ ਦਾ ਵੀ ਸਾਥ ਦਿਆ ਕਰੋ। ਇੱਕ ਵਾਰੀ ਗਜਿੰਦਰ ਸਿੰਘ ਕਿਤੇ ਬੈਠੇ, ਉਹਨੂੰ ਪਤਾ ਬਹੁਤ ਦੇਰ, ਉਹ ਜਦੋਂ ਚੱਲ ਗਿਆ, ਅਖਬਾਰ ਦੇ ਉੱਤੇ ਉਸ ਲਿਖ ਗਿਆ ਬੈਠਾ ਬੈਠਾ, ਕਹਿੰਦਾ ਦੂਰ ਬੈਠ ਕੇ ਨਾ ਤੱਕੋ ਅਸੀਂ ਕੀ ਕਰਦੇ ਹਾਂ, ਅਸੀਂ ਤਾਂ ਦਿਨ ਰਾਤ ਦਰਦਾਂ ਦੇ ਡੂੰਘੇ ਸਮੁੰਦਰ ਤਰਦੇ। ਮਿੱਤਰੋ, ਸਾਡਾ ਸਾਥ ਦਿਓ, ਦੂਰ ਬਹਿ ਕੇ ਨਾ ਤੱਕੋ ਅਸੀਂ ਕੀ ਕਰਦੇ ਹਾਂ। ਟਾਈਮ ਬਹੁਤ ਸੀਮਤ ਹੈ। ਭਾਈ ਸਾਹਿਬ ਦੀ ਕਿਹੜੀ ਕਿਹੜੀ ਗੱਲ ਕਰੀਏ?
ਉਹ ਜਵਾਨੀ, ਉਹ ਹਰੇਕ ਗੱਲ ਨੂੰ ਜਿਹੜੀ ਸਿੱਖੀ ਨੂੰ ਥੋੜੀ ਜਿਹੀ ਇਫੈਕਟ ਕਰਦੀ ਸੀ, ਪ੍ਰਭਾਵਿਤ ਹੁੰਦੇ ਸੀ। ਉਹਨਾਂ ਦੇ ਲੇਖ ਪੜ੍ਹੋ, ਅਸੀਂ ਲਕੀਰ ਉਹਨਾਂ ਦਾ ਛਾਪਿਆ ਸੀ ਲੇਖਾਂ ਦਾ, ਔਰ ਸੁਪਨੇ ਤੋਂ ਸੰਘਰਸ਼ ਤੱਕ ਉਹਨਾਂ ਦੀਆਂ ਕਵਿਤਾਵਾਂ, ਲੇਕਿਨ ਉਹ ਤਾਂ ਅਖੀਰ ਤੱਕ ਲਿਖਦੇ ਰਹੇ। ਉਹ ਤਾਂ ਜਦੋਂ ਬਹੁਤ ਬਿਮਾਰ ਹੋ ਗਿਆ, ਬੱਚਿਆਂ ਨੇ ਕਹਿ ਦੇਣਾ ਫੇਸਬੁੱਕ ਤੇ ਕਿ ਬਾਪੂ ਜੀ ਹੁਣ ਤੁਸੀਂ ਆਰਾਮ ਕਰ ਲਓ, ਕਹਿਣਾ ਜਿਹੜੇ ਬਾਕੀ ਸਾਹ ਨੇ ਉਹ ਮੈਂ ਕਿੱਥੇ ਲਿਜਾਣੇ ਨੇ, ਇਹ ਵੀ ਤਾਂ ਕੌਮ ਦੇ ਲੇਖੇ ਲਾਣੇ। ਬੜੀ ਸਿੱਧੀ ਪੱਧਰੀ ਲਫ਼ਜ਼ਾਂ 'ਚ ਕਿ ਮੈਂ ਅਖੀਰ ਤੱਕ ਲੜਨਾ। ਜਿਹੜੇ ਲੀਡਰਾਂ ਦੇ ਟਿਕਾਊ ਤੋਂ ਨਿਰਾਸ਼ ਹੁੰਦੇ ਸੀ। ਔਰ ਇੱਕ ਗੱਲ ਮੈਂ ਹੋਰ ਥੋੜੀ ਜਿਹੀ ਕਲੀਅਰ ਕਰ ਦਿਆਂ, ਜਦੋਂ ਕੋਈ ਵੀ ਵੱਡਾ ਸਾਡਾ ਮਹਿਬੂਬ ਦੁਨੀਆ ਤੋਂ ਜਾਂਦਾ ਹੈ ਨਾ, ਤੇ ਜਿਹੜੇ ਸਰਕਾਰੀ ਅਦਾਰੇ ਹੁੰਦੇ, ਏਜੰਸੀਆਂ ਹੁੰਦੀਆਂ, ਉਹ ਅਫਵਾਹਾਂ ਫੈਲਾਉਂਦੀਆਂ। ਬੰਦਾ ਸਿੰਘ ਬਹਾਦਰ ਵੇਲੇ ਵੀ ਫੈਲਾਈ ਸੀ ਕਿ ਉਹ ਉੱਡ ਗਿਆ ਪੰਛੀ ਬਣ ਕੇ, ਉਹ ਸ਼ਹੀਦ ਨਹੀਂ ਹੋਇਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਵੀ ਕਹਿੰਦੇ ਰਹੇ ਪਾਕਿਸਤਾਨ ਚਲੇ ਗਏ, ਉਹ ਜਸਟ ਉਹਨਾਂ ਦਾ ਕੁਰਬਾਨੀ ਘਟਾਉਣ ਲਈ ਜਾਂ ਲੋਕਾਂ ਦੇ ਵਿੱਚ। ਹੁਣ ਕੋਈ ਕਹਿੰਦੇ ਆ ਜ਼ਹਿਰ ਦੇ ਕੇ ਮਾਰ ਦਿੱਤਾ, ਬਿਲਕੁਲ ਇਹ ਅਫਵਾਹ, ਉਹ ਕੁਦਰਤੀ ਮੌਤ ਗੁਰੂ ਦੇ ਬੁਲਾਵੇ ਤੇ ਗਏ ਆ। ਉਹਨਾਂ ਦੀ ਕੋਈ ਏਦਾਂ ਦੀ ਕੋਈ ਗੱਲ ਨਹੀਂ। ਜੀਵਤ ਸਾਹਿਬ ਸੇਵਿਓ ਆਪਣਾ ਚੱਲ ਕੇ ਰੱਖਿਓ ਚੀਤ ਵਾਲੀ ਗੱਲ ਹੈ, ਸੇਵਕ ਕੀ ਓੜਕ ਨਿਭੀ ਪ੍ਰੀਤ। ਔਰ ਮੈਂ ਅਖੀਰ ਤੇ ਮੈਨੂੰ ਸਮੇਂ ਦਾ ਡਰ, ਉਹਨਾਂ ਦੇ ਖੜੇ ਹੋਣ ਤੋਂ ਪਹਿਲੇ ਮੈਂ ਚਾਹੁੰਦਾ ਕੰਕਲੂਡ ਕਰ ਦਿਆਂ ਮੈਂ, ਔਰ ਇਸ ਗੱਲ ਤੇ ਕੰਕਲੂਡ ਕਰਦਾ ਹੁੰਦਾ, ਜਿਹੜੀ ਉਹਨਾਂ ਦੀ ਕਵਿਤਾ ਹੈ ਨਾ, ਪਹਿਲਾਂ ਇਹਦੇ ਉੱਤੇ ਵੇਖਦਾ ਜੱਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਨੇ ਪਾਸੇ ਭਾਰੀਆਂ ਨੇ, ਤੁਸੀਂ ਸੁਣੀ ਹੋਈ ਹੈ ਸ਼ਾਹ ਮੁਹੰਮਦ ਦੀ। ਜਿਹੜਾ ਪੰਜਾਬ ਹੈ ਨਾ, it has never been part of India, ਇਹ ਭਾਰਤ ਦਾ ਕਦੀ ਹਿੱਸਾ ਨਹੀਂ ਰਿਹਾ। ਤੁਸੀਂ ਕਵਿਤਾਵਾਂ ਪੜ੍ਹਦੇ ਰਹੇ ਆ, ਜਿਹੜੇ ਲੋਕ ਬੋਲ ਹੁੰਦੇ ਨਾ ਉਹ ਬੜੇ ਹੁੰਦੇ ਆ, ਦੇਸ਼ਾਂ ਵਿੱਚੋਂ ਦੇਸ਼ ਪੰਜਾਬ ਨੀ ਸਈਓ, ਫੁੱਲਾਂ ਵਿੱਚੋਂ ਫੁੱਲ ਗੁਲਾਬ ਨੀ ਸਈਓ। ਮੈਂ ਸ਼ਾਹ ਮੁਹੰਮਦ ਦੀ ਕਵਿਤਾ ਸੁਣਾਈ ਤੇ ਇਹਦੇ ਭਾਈ ਸਾਹਿਬ ਇਹਦੇ ਉੱਤੇ ਲਿਖਦੇ ਆ, ਜੱਗ ਹਿੰਦ ਪੰਜਾਬ ਦਾ ਧੁਰੋਂ ਆਉਂਦਾ, ਇਹ ਕੋਈ ਨਵੀਆਂ ਨਹੀਂ ਤਿਆਰੀਆਂ ਨੇ। ਜੱਗ ਹਿੰਦ ਪੰਜਾਬ ਦਾ ਧੁਰੋਂ ਆਉਂਦਾ, ਇਹ ਕੋਈ ਨਵੀਆਂ ਨਹੀਂ ਤਿਆਰੀਆਂ ਨੇ। ਕਿਉਂਕਿ ਪੁਰਾਣੇ ਸਮਿਆਂ 'ਚ ਵੀ ਕਹਿੰਦੇ ਸੀ ਜਿਹੜਾ ਜਮਨਾ ਤੋਂ ਪਰੇ ਆ ਨਾ ਉਹ ਲੋਕ ਠੀਕ ਨਹੀਂ, ਸਾਨੂੰ ਚੰਗਾ ਨਹੀਂ ਸੀ ਕਰਦੇ ਉੱਧਰ। ਜੱਗ ਹਿੰਦ ਪੰਜਾਬ ਦਾ ਧੁਰੋਂ ਆਉਂਦਾ, ਇਹ ਕੋਈ ਨਵੀਆਂ ਨਹੀਂ ਤਿਆਰੀਆਂ ਨੇ। ਫਿਰ ਭਾਈ ਆਪਣੇ ਮਹਾਰਾਜੇ ਨੂੰ ਸੰਬੋਧਨ ਹੁੰਦੇ ਆ ਕੇ ਸਰਕਾਰ ਤੱਕ ਸਕੇ ਤਾਂ ਤੱਕ ਲਾ ਤੂੰ, ਕਿਵੇਂ ਵੇਖੀਆਂ ਤੇਰੀਆਂ ਸਰਦਾਰੀਆਂ ਨੇ। ਜਿਹੜੇ ਸਰਦਾਰ ਜਾ ਕੇ ਦਿੱਲੀ ਦੇ ਅੱਗੇ ਸਿਰ ਝੁਕਾਉਂਦੇ ਨਾ, ਉਹ ਤੋਂ ਨਿਰਾਸ਼ ਹੋ ਕੇ ਕਹਿੰਦੇ ਕਿ ਆ ਕੇ ਦੇਖ ਤਾਂ ਸਹੀ, ਹੁਣ ਕਿਹਦਾ ਸਰੋਪੇ ਲੈ ਕੇ ਮੋਢਿਆਂ ਦੇ ਸਿਰਾਂ ਤੇ ਕੇਸਰੀ ਦਸਤਾਰਾਂ ਸਜਾਉਂਦੇ, ਕਿੱਦਾਂ ਸਰਦਾਰੀਆਂ ਵਿਕ ਰਹੀਆਂ, ਉਹਦੀ ਗੱਲ ਕਰਦੇ। ਪਰ ਆਸ਼ਾਵਾਦੀ ਚ ਕੰਕਲੂਡ ਕਰਦੇ ਹੋਏ ਸਾਡਾ ਦਲ ਖਾਲਸਾ ਦਾ ਜਾਂ ਹੋਰ ਯੂਥ ਜਥੇਬੰਦੀਆਂ ਨਾਲ ਤੁਹਾਡਾ ਇੱਕ ਵਾਅਦਾ ਆ, ਜੰਗ ਹਿੰਦ ਪੰਜਾਬ ਦਾ ਮੁੜ ਹੋਸੀ।
ਜੰਗ ਹਿੰਦ ਪੰਜਾਬ ਦਾ ਗੁਣ ਹੋਸੀ, ਭਾਵੇਂ ਖੁਸ਼ੀਆਂ ਸਾਤੋਂ ਸਰਦਾਰੀਆਂ ਨੇ। ਇਹ ਜੰਗ ਨਹੀਂ ਉਦੋਂ ਤੱਕ ਖਤਮ ਹੋਣੀ ਜਦ ਤੱਕ ਜਿੱਤਦੀਆਂ ਨਹੀਂ ਜੋ ਹਾਰੀਆਂ ਨੇ, ਜਦ ਤੱਕ ਜਿੱਤਦੀਆਂ ਨਹੀਂ ਜੋ ਹਾਰੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।